ਇੱਕ ਸਰੀਰ ਆਪਣਾ ਇੱਕ ਢਾਂਚਾ ਆ ਰੂਹ ਨੂੰ ਢਾਲਣ ਵਾਲਾ, ਕਿ ਤੁਸੀਂ ਆਪਦੀ ਰੂਹ ਨੂੰ ਇਸ ਆਕਾਰ ਦਾ ਢਾਲਦੇ ਹੋ। ਕਹਿਣ ਦਾ ਮਤਲਬ ਕਿ ਤੁਸੀਂ ਆਪਦੀ ਰੂਹ ਨੂੰ ਸ਼ੈਤਾਨੀ ਰੂਹ ਬਣਾਉਂਦੇ ਜੇ ਤੇ ਤੁਸੀਂ ਅਕਾਲ ਪੁਰਖ ਤੱਕ ਮਿਲਾ ਦਿੰਦੇ ਜੇ। ਗੁਰੂਆਂ ਪਿੱਛੇ, ਗੁਰਦੁਆਰਿਆਂ ਪਿੱਛੇ, ਸਿੰਘ ਹੋਣ ਪਿੱਛੇ ਤੇ ਜਾਂ ਮੋਨੇ ਹੋਣ ਪਿੱਛੇ ਲੜ ਰਹੇ ਨੇ, ਉਹ ਮੂਰਖ ਨੇ, ਕਿਉਂਕਿ ਅਕਾਲ ਪੁਰਖ ਨੂੰ ਪਾਉਣ ਵਾਸਤੇ ਕਿਸੇ ਦਾ ਸਿੰਘ ਹੋਣਾ ਜ਼ਰੂਰੀ ਨਹੀਂ, ਕਿਸੇ ਦਾ ਹਿੰਦੂ ਹੋਣਾ ਜ਼ਰੂਰੀ ਨਹੀਂ, ਕਿਸੇ ਦਾ ਇਸਲਾਮ ਹੋਣਾ ਜ਼ਰੂਰੀ ਨਹੀਂ। ਅਕਾਲ ਪੁਰਖ ਨੂੰ ਪਾਉਣ ਵਾਸਤੇ ਸੱਚਾ ਸੁੱਚਾ ਇਨਸਾਨ ਹੋਣਾ ਜ਼ਰੂਰੀ ਹੈ। ਇਨਸਾਨ ਰੂਹ ਨੂੰ ਵੀ ਉਦੋਂ ਹੀ ਆਪਦੀ ਨੂੰ ਸੱਚੀ ਸੁੱਚੀ ਕਰ ਸਕਦਾ ਜਦੋਂ ਉਹ ਆਪ ਲਈ ਸੱਚਾ ਸੁੱਚਾ ਹੋਊਗਾ। ਰੂਹ ਤੇ ਆਪਣਾ ਜਿਹੜਾ ਸਰੀਰ ਆ, ਉਹ ਦੋਨੋਂ ਇੱਕ ਦੂਜੇ ਦੇ ਉੱਤੇ ਡਿਪੈਂਡ ਆ। ਤੁਹਾਡੀ ਰੂਹ ਜਿਹੜੀ ਆ, ਉਹ ਹੁੰਦੀ ਤੇ ਵੈਸੇ ਅਕਾਲ ਪੁਰਖ ਦਾ ਹੀ ਇੱਕ ਟੁਕੜਾ ਆ, ਹੁੰਦੀ ਉਹ ਸੁੱਚੀ ਹੋਈ ਆ, ਪਰ ਇਨਸਾਨ ਆਪਦੀ ਸੋਚ ਦੇ ਨਾਲ, ਇਨਸਾਨ ਆਪਦੀ ਚਲਾਕੀਆਂ ਦਾ ਕਰਕੇ ਉਹ ਦੂਜਿਆਂ ਨੂੰ ਦੁਖੀ ਕਰਦਾ। ਉਹ ਇਨਸਾਨ ਆਪਦੇ ਸਰੀਰ ਦੇ ਰਾਹੀਂ ਆਪਦੀ ਰੂਹ ਨੂੰ ਵੀ ਉਸ ਤਰ੍ਹਾਂ ਦਾ ਬਣਾ ਲੈਂਦਾ ਜਿੱਦਾਂ ਦਾ ਉਹ ਆਪ ਹੁੰਦਾ। ਜਿਹੜਾ ਇਨਸਾਨ ਦਿਲ ਦਾ ਚੰਗਾ ਹੁੰਦਾ, ਉਹ ਆਪਦੀ ਰੂਹ ਨੂੰ ਵੀ ਪਵਿੱਤਰ ਕਰ ਲੈਂਦਾ, ਹੋਰ ਪਵਿੱਤਰ ਕਰ ਲੈਂਦਾ। ਤਾਂ ਕਰਕੇ ਜਿਹੜੇ ਮਰ ਕੇ ਭੂਤ ਬਣਦੇ ਨੇ ਜਾਂ ਲੋਕਾਂ ਨੂੰ ਤੰਗ ਕਰਦੇ ਨੇ, ਉਹਨਾਂ ਨੇ ਕੀ ਕੀਤਾ ਹੁੰਦਾ? ਉਹਨਾਂ ਨੇ ਰੂਹਾਂ ਆਪਦੀਆਂ ਨੂੰ ਅਪ- ਅਪਵਿੱਤਰ ਕਰ ਲਿਆ ਹੁੰਦਾ ਆਪਦੇ ਸਰੀਰ ਦੇ ਜ਼ਰੀਏ। ਇਹ ਸਰੀਰ ਆਪਣੀ ਰੂਹ ਨੂੰ ਅਕਾਲ ਪੁਰਖ ਤੱਕ ਲੈ ਕੇ ਜਾਣ ਵਾਸਤੇ ਮਿਲਿਆ, ਨਾ ਕਿ ਆਪਾਂ ਚ- ਚੋਰੀਆਂ ਚਲਾਕੀਆਂ ਕਰੀਏ, ਦੂਜਿਆਂ ਨੂੰ ਪਰੇਸ਼ਾਨ ਕਰੀਏ, ਦੁਖੀ ਕਰੀਏ ਤੇ ਆਪਾਂ ਆਪਣੀ ਰੂਹ ਨੂੰ ਵੀ ਸ਼ੈਤਾਨੀ ਰੂਹ ਬਣਾ ਦਿੰਦੇ ਹਾਂ, ਜਿਹੜਾ ਕਿ ਆਪਾਂ ਆਪਣੀ ਰੂਹ ਦਾ ਹੀ ਪੈਂਡਾ ਲੰਮਾ ਕਰ ਲੈਂਦੇ ਹਾਂ ਜਾਂ ਆਪਣੀ ਰੂਹ ਨੂੰ ਹੀ ਆਪਾਂ ਔਖਿਆਂ ਕਰ ਲੈਂਦੇ ਹਾਂ ਅਕਾਲ ਪੁਰਖ ਤੱਕ ਮਿਲਣ ਵਾਸਤੇ। ਆਪਣੀ ਰੂਹ ਇੱਕ ਛੋਟਾ ਜਿਹਾ ਬੱਚਾ ਆ ਜਿਹੜਾ ਕਿ ਆਪਦੇ ਮਾਂ ਪਿਓ ਤੋਂ ਵਿਛੜ ਗਿਆ, ਤੇ ਆਪਾਂ ਹੈਗੇ ਆ ਜਿਹੜੇ ਕਿ ਮੇਲੇ ਦੇ ਵਿੱਚ ਉਹ ਬੱਚੇ ਨੂੰ ਦੇਖ ਲੈਂਦੇ ਆ, ਤੇ ਫਿਰ ਹੁਣ ਆਪਾਂ ਉਹ ਬੱਚੇ ਦਾ ਹੱਥ ਫੜ ਕੇ ਉਸਦੇ ਮਾਂ ਪਿਓ ਤੱਕ ਲੈ ਕੇ ਜਾਣਾ। ਆਪਣਾ ਸਰੀਰ ਉਹ ਆ ਕਿ ਜਿਹੜਾ ਹੱਥ ਫੜ ਕੇ ਇੱਕ ਬੱਚੇ ਨੂੰ ਉਹਦੇ ਮਾਂ ਪਿਓ ਤੱਕ ਮਿਲਾਉਂਦਾ। ਆਪਾਂ ਨੂੰ ਆਖਰ ਮਿਲਣਾ ਹੀ ਪੈਣਾ, ਫੇਰ ਹੀ ਆਪਣੀ ਗਤੀ ਹੈ, ਕਿਉਂਕਿ ਆਪਾਂ ਇਨਸਾਨੀ ਸਰੀਰ ਦੇ ਵਿੱਚ ਆ ਕੇ ਹੀ ਮਹਿਸੂਸ ਕਰ ਸਕਦੇ ਹਾਂ, ਸੋਚ ਸਕਦੇ ਹਾਂ, ਸਮਝ ਸਕਦੇ ਹਾਂ। ਤਾਂ ਕਰਕੇ ਆਪਾਂ ਨੂੰ ਸਰੀਰ ਮਿਲਦੇ ਆ, ਇਨਸਾਨੀ ਸਰੀਰ, ਤਾਂ ਜੋ ਤੁਸੀਂ ਅਕਾਲ ਪੁਰਖ ਦੀ ਹੋਂਦ ਨੂੰ ਪਹਿਚਾਣ ਸਕੋ ਤੇ ਆਪਦੀ ਰੂਹ ਨੂੰ ਤੁਸੀਂ ਦੱਸ ਸਕੋ ਕਿ ਅਕਾਲ ਪੁਰਖ ਕਿੱਦਾਂ ਦਾ, ਕਿੱਦਾਂ ਦਾ ਨਹੀਂ।